ਨਮਸਕਾਰ ਜੀ, ਮੈਂ ਨੇਹਾ ਕੌਰ, ਤੁਸੀਂ ਦੇਖ ਰਹੇ ਹੋ AsarNajar Ka। Doctor Muhammad Jameel ਉਰ ਰਹਿਮਾਨ, ਵਿਧਾਇਕ ਮਲੇਰਕੋਟਲਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਸਰਕਾਰੀ ਸਕੂਲ ਭੁੱਦਣ, ਜਿੱਥੇ ਐਮਐਲਏ ਸਾਹਿਬ ਆਮ ਪਾਰਟੀ ਦੇ ਨਹੀਂ, ਖਾਸ ਪਾਰਟੀ ਦੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਪੁੱਛਿਆ, ਜਿਹੜੇ ਟਰਾਲੀ ਚੋਰ, ਏਸੀ ਚੋਰ, ਸਿਲੰਡਰ ਚੋਰ, ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾਂ ਨਹੀਂ ਲਿੱਤਾ?
ਆਪਦੇ ਬੱਚੇ ਦਾ ਜਨਮ ਦਿਨ ਮਨਾ ਰਿਹਾ, ਬਾਰਾਂ ਮਹੀਨਿਆਂ ਦੀ ਬੱਚੀ ਦਾ, ਤੇਰਾਂ ਮਹੀਨਿਆਂ ਦੀ ਬੱਚੀ ਨੂੰ ਜੇਲ੍ਹ 'ਚ ਸਿੱਟ ਰਿਹਾ ਹੈਗਾ।
ਤੁਸੀਂ ਦੇਖ ਰਹੇ ਹੋ AsarNajar Ka।
ਉਹੀ ਦਿਨਾਂ ਦੇ ਵਿੱਚ
ਸੰਪਾਦਕ ਸਰਦਾਰ ਜਗਪਾਲ ਸਿੰਘ ਜੀ ਦੇ ਨਾਲ। ਧੰਨਵਾਦ।
ਅੱਜ ਕਹਿੰਦਾ ਮੈਂ ਪੜ੍ਹਾਈ ਦਾ ਵਿਕਾਸ ਕਰਤਾ, ਟੀਚਰਾਂ ਦੇ ਲਾਠੀ ਚਾਰਜ ਕਰ ਰਹੇ ਨੇ, ਟੀਚਰਾਂ ਨੂੰ ਮਜਬੂਰ ਕਰ ਰਹੇ ਨੇ, ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਲਵੋ ਖਰਚਦੇ ਨੇ, ਤੁਸੀਂ ਇਕੱਠ ਕਰੋ, ਜਵਾਕਾਂ ਦੇ ਮਾਪਿਆਂ ਨੂੰ ਸੱਦੋ ਸਕੂਲਾਂ ਦੇ ਵਿੱਚ, ਨਹੀਂ ਤੁਹਾਨੂੰ ਨੌਕਰੀਆਂ ਤੋਂ ਲਾਹਾਂਗੇ। ਭਰਾਵੋ, ਜਿੰਨਾ ਚਿਰ ਤੁਹਾਡੀਆਂ ਜ਼ਮੀਰਾਂ ਜਾਗਦੀਆਂ, ਤੁਸੀਂ ਸਵਾਲ ਜਵਾਬ ਪੁੱਛਿਆ ਕਰੋ ਇਸ ਸਰਕਾਰਾਂ ਨੂੰ। ਕਿਉਂ ਸਾਡੇ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਤੇ ਵੀ ਜਦੋਂ ਵੀ ਤੁਹਾਡੇ ਪਿੰਡਾਂ ਦੇ ਵਿੱਚ ਐਮਐਲਏ ਆਉਣ, ਤੁਸੀਂ ਪਿਛਲਾ ਹਿਸਾਬ ਕਿਤਾਬ ਪੁੱਛਿਆ ਕਰੋ ਵੀ ਸਾਢੇ ਤਿੰਨ ਸਾਲਾਂ ਤੁਸੀਂ ਕੀ ਕੀਤਾ ਪੰਜਾਬ ਦੇ ਲਈ, ਪਿੰਡਾਂ ਦੇ ਲਈ। ਅੱਜ ਜਿਹੜਾ ਝੂਠਾ ਮੁੱਠਾ ਇਹ ਵਿਚਾਰ ਕਰ ਰਹੇ ਨੇ, ਅਸੀਂ ਸਕੂਲਾਂ 'ਚ ਵਿਕਾਸ ਕਰਤਾ, ਗੁੱਥਲਖਾਨਿਆਂ ਨੂੰ ਕਲੀਆਂ ਕਰਕੇ, ਲੈਟਰੀਆਂ ਨੂੰ ਕਲੀਆਂ ਕਰਕੇ, ਰੰਗ ਕਰਕੇ ਤਾਜ ਮਹਿਲ ਵਰਗੀਆਂ ਫੋਟੋਆਂ ਦਿਖਾ ਰਹੇ ਨੇ। ਪਰ ਪੰਜਾਬ ਦੇ ਲੋਕ ਜਾਣੂ ਨੇ ਜਥੇਬੰਦੀ ਤੋਂ। ਆਪਾਂ ਭਰਾਵੋ ਮੂੰਹ ਤੋੜਵਾਂ ਜਵਾਬ ਦਵਾਂਗੇ ਇਹਨਾਂ ਨੂੰ। ਠੀਕ ਆ, ਜੇ ਵਿਕਾਸ ਕਰਿਆ ਉਹ ਦਿਖੂਗਾ। ਪਹਿਲਾਂ ਦਿੱਲੀ ਵਰਗਾ ਮਾਡਲ ਕਹਿੰਦੇ, ਹੁਣ ਪੰਜਾਬ ਵਰਗਾ ਕਹਿੰਦੇ ਨੇ। ਉਹ ਰੋਕ ਸਕੂਟਰ ਨੂੰ ਗੱਲ ਹੀ ਨਾ ਕਰੋ, ਫਿਰ ਅੰਦਰੋਂ ਨਿਕਲਾਂਗੇ, ਜਵਾਬ ਦਿੱਤੇ ਬਿਨਾਂ ਜਾਊਗਾ, ਅੰਦਰੋਂ ਜਾਊਗਾ ਉਹ ਵੀ। ਫਿਰ ਇੱਥੇ ਕੋਈ ਲਾਠੀ ਚਾਰਜ ਕਰ ਕੁਛ ਕਰ ਲਓ, ਜਵਾਬ ਦਿੱਤੇ ਨਹੀਂ ਜਾਣਦੇ ਅਸੀਂ। ਹਾਂ, ਫਿਰ ਆਹ ਕੀ ਗੱਲ ਤੁਸੀਂ ਗੱਡੀ ਅੰਦਰ ਵਾੜਨ ਨੂੰ?
ਕੋਈ ਨਾ, ਦੋ ਚਾਰ ਬੰਦੇ ਹੀ ਗੱਲ ਕਰਨਗੇ ਜੀ।
ਕਰਾਓ ਗੱਲ, ਕਰਾਓ ਗੱਲ ਕਰ। ਇਹ ਕੋਈ ਕਾਨੂੰਨ ਹੈ ਤੁਹਾਡੇ ਯਾਰ, ਜਿਹੜੀ ਗੱਲ ਗੱਲਾਂ ਜਵਾਬ ਦਵੋ, ਕਿਉਂ ਲਾਠੀ ਚਾਰਜ ਹੋਇਆ ਕਿਸਾਨਾਂ ਤੋਂ?
ਦੋ ਚਾਰ ਬੰਦੇ ਗੱਲ ਕਰਨਗੇ, ਸਾਰੇ ਤਾਂ ਨਹੀਂ ਕਰਦੇ।
ਆਓ ਇੱਧਰ ਆਓ ਸਾਰੇ। ਅੱਜ ਸਾਡੀ ਬੇਨਤੀ ਹੈ ਜੀ, ਜਦੋਂ ਅਸੀਂ ਦਿੱਲੀ ਜਾ ਰਹੇ ਸੀ ਕਿਸਾਨਾਂ ਦੇ ਉੱਥੋਂ ਟਰੈਲੀਆਂ ਆਹ ਚੱਕ ਕੇ ਧਰਨਾ ਸਮਾਪਤ ਕਰ ਇਹ ਟਰੈਲੀਆਂ ਤੇ ਅੱਗੇ ਆਉਣੇ, ਇਹਦਾ ਜਵਾਬ ਦਿਓ।
ਉਹ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ ਤੇ ਆਪਣੀਆਂ। ਦੇਖੋ, ਜਦੋਂ ਆਪਾਂ ਧਰਨਾ ਲਾਇਆ, ਤੇਰਾਂ ਮਹੀਨੇ ਚੱਲਿਆ ਟਿੱਕਰੀ ਬਾਰਡਰ ਤੇ ਵੀ, ਅਸੀਂ ਵੀ ਉਹਦੇ ਸ਼ਾਮਲ ਰਹੇ।
ਉਦੋਂ ਤੁਸੀਂ ਲਾਹਾ ਲੈਣਾ ਸੀ।
ਨਹੀਂ, ਲਾਹਾ ਨਹੀਂ ਨਹੀਂ ਸੈਂਟਰ ਸੈਂਟਰ ਉੱਥੇ ਦਿੱਲੀ ਤਾਂ ਸਰਕਾਰ ਸੀ ਨਾ ਆਮ ਆਦਮੀ ਪਾਰਟੀ ਦੀ।
ਸਦਾ ਬਾਹਰ ਤੋਂ ਲਾਹਾ ਲੈਣਾ ਸੀ। ਦਿੱਲੀ ਸਰਕਾਰ ਨਹੀਂ, ਤੁਸੀਂ ਇੱਥੇ ਪੰਜਾਬ ਸਰਕਾਰ ਬਣਾਉਣੀ ਸੀ।
ਦਿੱਲੀ ਦੀ ਸੁਣੋ, ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ, ਸੁਣ ਲਓ, ਕੇਜਰੀਵਾਲ ਸਾਹਿਬ ਦੀ ਸਰਕਾਰ ਨੇ ਜਿਸ ਵਕਤ ਕੇਂਦਰੀ ਸਰਕਾਰ ਨੇ ਕਿਹਾ ਵੀ ਅਸੀਂ ਸਟੇਡੀਅਮ ਨੂੰ ਜੇਲ੍ਹ 'ਚ ਬਦਲਣਾ ਹੈ, ਸਾਰੇ ਕਿਸਾਨ ਫੜ ਕੇ ਅੰਦਰ ਕਰਨੇ ਨਾ, ਤੇ ਕੇਜਰੀਵਾਲ ਸਾਹਿਬ ਕਹਿੰਦੇ ਬਿਲਕੁਲ ਅਸੀਂ ਪਰਮਿਸ਼ਨ ਨਹੀਂ ਦੇਵਾਂਗੇ।
ਇਹ ਤਾਂ ਜਵਾਬ ਹੈ ਨਹੀਂ ਚੰਗਾ, ਜਿਹੜਾ ਜਵਾਬ ਦੇਣਾ ਉਹਦਾ ਜਵਾਬ ਦੇਵੋ। ਹੂੰ
ਠੀਕ ਹੈ ਜੀ, ਲਾਈਟ ਦਾ ਪ੍ਰਬੰਧ ਕਰਕੇ ਦਿੱਤਾ, ਪਾਣੀ ਦਾ ਪ੍ਰਬੰਧ ਕਰਕੇ ਦਿੱਤਾ, ਅਸੀਂ ਸਾਰਾ ਕੁਝ।
ਇਹ ਜਿਹੜੇ ਪ੍ਰਬੰਧ ਨੇ, ਇਹ ਪ੍ਰਬੰਧ ਨੇ, ਮੇਰੀ ਗੱਲ ਸੁਣੋ, ਜਿਹੜੀ ਪੰਜਾਬ ਸਰਕਾਰ ਦੀ ਗੱਲ ਚੱਲਦੀ ਉੱਥੇ ਲਿਆਓ ਗੱਲ ਨੂੰ, ਮੁੜ ਕੇ ਉੱਧਰ ਦਿੱਲੀ ਵਾਲੇ ਪਾਸੇ ਨਾ ਜਾਓ।
ਪੰਜਾਬ ਸਰਕਾਰ ਨੇ ਮਾਨ ਸਾਹਿਬ ਮਾਨ ਸਾਹਿਬ ਕਿਸਾਨਾਂ ਦੀਆਂ ਮੰਗਾਂ ਦੇ ਤਾਲੁਕ ਨਾਲ ਕੇਂਦਰ ਦੇ ਮੰਤਰੀ ਔਰ ਮਤਲਬ ਵੀ ਉਹਨਾਂ ਦੇ ਨੁਮਾਇੰਦਿਆਂ ਨਾਲ ਰਾਤ ਨੂੰ ਦੋ ਦੋ ਵਜੇ ਤੱਕ ਕਿਸਾਨ ਯੂਨੀਅਨ ਦੇ ਨਾਲ ਰਲ ਕੇ ਗੱਲਬਾਤ ਕਰਦੇ ਰਹੇ।
ਜਿਹੜੀ ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਬੈਠੇ ਤੇ, ਇਹ ਸਾਨੂੰ ਇਹ ਨਹੀਂ ਪਤਾ ਵੀ ਕਿਸਾਨ ਯੂਨੀਅਨ ਨਾਲ ਗੱਲ ਕਰਦਾ ਸੀ ਕਿ ਕੇਜਰੀਵਾਲ ਨੂੰ ਬਰੀ ਕਰਾਉਣ ਖਾਤਰ ਕਰਦਾ ਸੀ ਵੀ ਤੁਸੀਂ ਪੰਜਾਬ ਜਾਓ, ਅਸੀਂ ਡੰਡਾ ਫੇਰਦੇ ਹਾਂ ਕਿਸਾਨਾਂ ਤੇ ਪੰਜਾਬ ਦੇ ਤੇ ਵੀ ਤੁਸੀਂ ਨੂੰ ਕੋਈ ਹੱਥ ਨਹੀਂ ਲਾਊਗਾ।
ਨਹੀਂ, ਅਸੀਂ ਤਾਂ ਮਤਲਬ ਸ਼ੁਰੂ ਤੋਂ ਪਹਿਲੀ
ਇਹ ਇਹਦੀ ਖਾਤਰ ਫਿਰਦਾ ਸੀ, ਸਾਡੀ ਖਾਤਰ ਨਹੀਂ ਫਿਰਦਾ। ਜੇ ਆਹ ਤੁਹਾਡੀ ਗਲਤ ਫਹਿਮੀ ਆ, ਸਾਨੂੰ ਇਹ ਦੱਸ ਦਿਓ ਵੀ ਤੁਸੀਂ ਸਾਡਾ ਧਰਨਾ ਤੋਂ ਚੁਕਾਇਆ ਕਿਉਂ ਆ, ਤੁਹਾਨੂੰ ਕੋਈ ਡਿੱਕਾ ਕੀਤੀ ਪੰਜਾਬ ਸਰਕਾਰ ਨੂੰ?
ਫਿਰ ਨਹੀਂ, ਅਸੀਂ ਅਸੀਂ ਨਹਿਰੀ ਪਾਣੀ ਮਤਲਬ ਵੀ ਦੇ ਰਹੇ ਕਿਸਾਨਾਂ ਨੂੰ, ਬਿਜਲੀ ਤੁਹਾਨੂੰ ਦਿਨ ਚ ਦੇ ਰਹੇ ਹਾਂ, ਪੂਰੀ ਦੇ ਰਹੇ ਹਾਂ।
ਯਾਰ ਨਹਿਰੀ ਪਾਣੀ ਤਾਂ ਫੇਰ ਹੋਰ ਪਾਸੇ ਲੈਣ।
ਇਹ ਵੀ ਇਹ ਵੀ
ਤੁਸੀਂ ਹਜ਼ਾਰ ਹਜ਼ਾਰ ਰੁਪਇਆ ਕਰਕੇ ਤਨਖਾਹ ਗਏ ਤੇ ਕਿੱਧਰ ਗਿਆ ਉਹ ਹਜ਼ਾਰ ਰੁਪਇਆ?
ਉਹ ਵੀ ਦਵਾਂਗੇ।
ਕਦ ਦਮੋਗੇ?
ਪਹਿਲਾਂ ਤਾਂ ਬੋਲੇ ਨਹੀਂ ਤੁਸੀਂ ਨਾ, ਪਹਿਲਾਂ ਤੁਸੀਂ ਜਦ ਬਾਦਲ ਦੀ ਸਰਕਾਰ ਸੀ, ਕੈਪਟਨ ਦੀ ਸਰਕਾਰ, ਜਦ ਤਾਂ ਬੋਲੇ ਨਹੀਂ ਹੈ।
ਸੱਤ ਸਾਲ ਹੋ ਗਏ ਤੇ ਤਿੰਨ ਸਾਲ ਦੀ ਸਰਕਾਰ ਬਣ ਗਈ, ਕਿਉਂ ਨਹੀਂ ਬੋਲੇ? ਉਰੇ ਰਜਾ ਨਹੀਂ ਵੜਨ ਦਿੱਤੀ ਮੈਂ ਮੈਂ ਉਰੇ ਰਜਾ ਨਹੀਂ ਵੜਨ ਦਿੱਤੀ। ਇਹ ਗੱਲ ਦੇ ਬਾਰੇ ਨੇ ਸਵਾਲ ਜਵਾਬ ਪੁੱਛਣੇ ਰਜੇ ਨੂੰ ਉਰੇ।
ਕਿੱਥੇ ਨਹੀਂ ਬਣੇ ਦਿੱਤੀ? ਬਿਲਕੁਲ ਨਹੀਂ ਬਣ ਦਿੱਤੇ।
ਆਹ ਤੁਹਾਡੀ ਗੱਲ ਗੱਲ ਹੈ ਐਮਐਲਏ ਸਾਹਿਬ, ਤੁਹਾਡੀ ਵਾਲੀ ਬੋਲੀ ਤੁਹਾਡੀ, ਤੁਸੀਂ ਕਹਿੰਦੇ ਡੰਡਾ ਚਾੜ ਕੇ ਗੱਲ ਕਰ ਰਹੇ।
ਨਹੀਂ ਨਹੀਂ, ਉਦੋਂ ਵੀ ਉਦੋਂ ਵੀ ਹੁਣ ਉਦੋਂ ਵੀ ਚਾਹੀਦਾ ਸੀ, ਉਦੋਂ ਵੀ ਬੋਲਣਾ ਚਾਹੀਦਾ, ਉਦੋਂ ਵੀ ਬੋਲਣਾ ਚਾਹੀਦਾ।
ਐਮਐਲਏ ਸਾਹਿਬ, ਤੁਸੀਂ ਬੋਲੀ ਗਲਤ ਕਰ ਰਹੇ ਹੋਗੇ। ਤੁਸੀਂ ਐਮਐਲਏ ਸਾਹਿਬ ਬੋਲੀ ਗਲਤ ਕਰ ਰਹੇ ਹੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਭੂਦਨ ਸਕੂਲ ਦੇ ਵਿੱਚ ਮਲੇਰਕੋਟਲੇ ਦੇ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ ਜੀ ਪਹੁੰਚ ਰਹੇ ਨੇ। ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਬਲਾਕ ਮਲੇਰਕੋਟਲੇ ਦੇ ਸਾਡੇ ਸਾਥੀ ਉਹਨਾਂ ਦੇ ਜਿਹੜਾ ਸਕੂਲ ਆ ਭੂਦਨ ਦਾ, ਉਹਦੇ ਗੇਟਾਂ ਮੂਹਰੇ ਖੜ੍ਹੇ ਆ, ਕਿਉਂਕਿ ਐਮ ਐਲ ਏ ਸਾਹਿਬ ਨੂੰ ਸਵਾਲ ਕਰਨੇ ਆਗੇ, ਉਹਨਾਂ ਦਾ ਜਵਾਬ ਲੈਣੇ ਵੀ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੇ ਉੱਤੇ ਕਿੰਨਾ ਕਿੰਨਾ ਨੇ ਐਕਸ਼ਨ ਲਿਆ, ਜਾਂ ਸਾਡੀਆਂ ਫਸਲਾਂ ਜਿਹੜੀਆਂ ਤਬਾਹ ਹੋਈਆਂ ਨੇ ਪਾਣੀ ਨਾਲ, ਕਹਿੰਦੇ ਸੀ ਮੁਰਗੀ ਦਾ ਮੁਆਵਜ਼ਾ, ਬੱਕਰੇ ਦਾ ਮੁਆਵਜ਼ਾ ਦੇਵਾਂਗੇ, ਉਹ ਸਾਡੇ ਮੁਆਵਜ਼ੇ ਦੀ ਗੱਲ ਜਿਹੜੀ ਉਹ ਅੱਧ ਵਿਚਾਲੇ ਲਮਕਦੀ ਆ ਹਜੇ। ਸਾਡੀਆਂ ਮਾਵਾਂ ਭੈਣਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਲਾਠੀ ਚਾਰਜ, ਸਮਾਨ ਚੋਰੀ ਕੀਤਾ ਗਿਆ ਇੱਥੋਂ ਦੇ ਵਿਧਾਇਕਾਂ ਵੱਲੋਂ, ਜਾਂ ਸਾਰੀਆਂ ਜਥੇਬੰਦੀਆਂ ਰਲ ਕੇ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਬਣਾਇਆ ਸੀ, ਉਹਨਾਂ ਉੱਤੇ ਲਾਠੀ ਚਾਰਜ ਕੀਤਾ ਗਿਆ। ਇਹ ਸਵਾਲ ਨੇ ਸਾਡੇ, ਇਹਨਾਂ ਦੇ ਅੱਜ ਜਵਾਬ ਲੈਣ ਵਾਸਤੇ ਸਾਡੇ ਕਿਰਤੀ ਲੋਕ ਭੂਦਨ ਸਕੂਲ ਦੇ ਗੇਟਾਂ ਅੱਗੇ ਖੜਿਆ, ਕਿਉਂਕਿ ਉਹਨਾਂ ਨੇ ਰਹਿਮਾਨ ਜੀ ਨੇ ਇੱਕ ਆਹ ਕੰਧ ਦਾ ਉਦਘਾਟਨ ਕਰਨਾਗਾ। ਜਿਹੜੀ ਆਹ ਕੰਧ ਹੈਗੀ, ਤੁਹਾਨੂੰ ਮੈਂ ਦਿਖਾ ਦੇਣਾ ਮਾੜਾ ਜਿਹਾ, ਇੱਥੋਂ ਚੱਲ ਕੇ ਆਹ ਲਾਲ ਚੱਲ ਕੇ ਇੰਨੀ ਕੁ ਕੰਧ ਹੈ, ਜਿਹਦਾ ਉਦਘਾਟਨ ਕਰਨ ਵਾਸਤੇ ਆ ਰਹੇ ਨੇ।
ਵੀਹ ਸਾਲ ਪਹਿਲਾਂ ਬਣੀ ਨੇ ਜੀ
ਇਹ। ਇੱਥੋਂ ਦੇ ਲੋਕ ਦੱਸਦੇ ਵੀ ਤੀਹ ਸਾਲ ਪੱਚੀ ਸਾਲ ਪਹਿਲਾਂ ਕੰਧ ਬਣੀ ਹੋਈ ਹੈ, ਲੈ ਇੰਨੀ ਕੁ ਕੰਧ ਆ। ਆਹ ਦੇਖ ਲਓ, ਆਹ ਬਾਕੀ ਸਾਰੀ ਪੁਰਾਣੀ ਆ। ਇਹਦਾ ਉਦਘਾਟਨ ਕਰਨ ਲਈ ਆ ਰਹੇ ਨੇ। ਇਸ ਕਰਕੇ ਜਿਹੜਾ ਸਿੱਖਿਆ ਕ੍ਰਾਂਤੀ ਕਹਿੰਦੇ ਨੇ ਲਿਆਉਣ ਨੂੰ, ਆਹ ਸਿੱਖਿਆ ਨਹੀਂ ਕ੍ਰਾਂਤੀ ਆ ਭਰਾਵੋ, ਆ ਇਹਨਾਂ ਦਾ ਵਿਕਾਸ ਆ। ਅੱਜ ਤੁਸੀਂ ਦੇਖ ਹੀ ਲਿਆ, ਝੂਠੇ ਨੇ। ਕੋਈ ਪੁਰਾਣੇ ਵਾਸ਼ਰੂਮ ਦਾ ਜਿਵੇਂ ਕਹਿੰਦੇ ਤਾਂ ਦੋ ਚਾਦਰਾਂ ਧਰ ਕੇ ਉਦਘਾਟਨ ਕਰਤਾ, ਤਿੰਨ ਤਿੰਨ ਵਿਧਾਇਕਾਂ ਦੇ ਨਾਂ ਲਿਖਤੇ। ਇਹੀ ਮਾਨ ਸਾਹਿਬ ਨੇ ਜਿਹੜੇ ਕਹਿੰਦੇ ਸੀ ਅਸੀਂ ਮਿਸਤਰੀ ਦਾ ਨਾਂ ਲਿਖਿਆ ਕਰਾਂਗੇ, ਅਸੀਂ ਇੱਟਾਂ ਫੜਾਉਣ ਵਾਲੇ ਦਾ ਨਾਂ ਲਿਖਾਂਗੇ ਨੀਂਹ ਪੱਥਰ ਤੇ, ਪਰ ਇਹ ਮਾਨ ਸਾਹਿਬ ਇਹਨਾਂ ਦੇ ਵਿਧਾਇਕ ਆਪੋ ਆਪਦੇ ਜਿਵੇਂ ਕਹਿੰਦੇ ਆ ਵੀ ਨਾਂ ਲਿਖ ਲਿਖ ਪਾਈ ਜਾਂਦੇ ਆਗੇ। ਆਹ ਪੂਦਨ ਦਾ ਸਕੂਲ ਆ ਜਿੱਥੇ ਅੱਜ ਸਵਾਲ ਕੀਤੇ ਜਾਣੇ ਨੇ ਮਾਨ ਸਾਹਿਬ ਦੇ। ਜਿਹੜੇ ਸਾਡੇ ਮਲੇਰਕੋਟਲਾ ਬਲਾਕ ਇੱਥੇ ਜ਼ਿਲ੍ਹੇ ਦੇ ਵਿਧਾਇਕ ਨੇ ਡਾਕਟਰ ਜਮੀਲੂ ਰਹਿਮਾਨ ਜੀ, ਸਾਡੇ ਕਿਰਤੀ ਲੋਕ ਉਹਨਾਂ ਦੇ ਸਵਾਲਾਂ ਦੇ ਸਵਾਲ ਕਰਨ ਨੂੰ ਜਵਾਬ ਮੰਗਣ ਲਈ ਅੱਜ ਭੂਦਨ ਸਕੂਲ ਦੇ ਅੱਗੇ ਦੇ ਵਿੱਚ ਕਣਕਾਂ ਰੁਲ ਰਹੀਆਂ ਨੇ ਸਰ। ਇਹ ਕੱਲ ਸਾਡੇ ਪਿੰਡ ਪਰਸੋਂ ਗਏ ਨੇ, ਦਾਣੇ ਐ ਚੱਕ ਕੇ ਜਿਹਦੀ ਗੱਡੀ 'ਚ ਬਹਿ ਗਏ। ਸਾਡੇ ਪਿੰਡ ਜਾ ਕੇ ਦੇਖੋ, ਕਣਕ ਦਾ ਹੜ੍ਹ ਆਇਆ ਪਿਆ, ਕੋਈ ਲੋਡਿੰਗ ਨਹੀਂ ਹੋ ਰਹੀ, ਕਿਸੇ ਨਾਲ ਵਿਕ ਨਹੀਂ ਰਹੀ ਕਣਕ। ਅਸੀਂ ਬਾਰਦਾਨਾ ਲੈਣ ਵਾਸਤੇ ਮਲੇਰਕੋਟਲਾ ਜਾਂਦੇ ਹਾਂ ਸਰ। ਪੰਜ ਪੰਜ ਦਿਨ ਹੋ ਗਏ ਜੀ, ਛੇ ਛੇ ਦਿਨ ਲੋਕਾਂ ਨੂੰ ਮੰਡੀ 'ਚ ਬੈਠਿਆਂ ਨੂੰ।
ਜਿਹੜੀ ਕਣਕ ਦਾ ਨੁਕਸਾਨ ਹੋਇਆ ਸੜ ਗਈ, ਉਹਦਾ
ਐਮਐਲਏ ਸਾਹਿਬ ਬਾਹਰ ਦਾ
ਪਹਿਲਾਂ ਹੜੇ ਹੜੀ ਦਾ, ਪਹਿਲਾਂ ਹੜਾਂ ਦਾ ਦੇ ਦਿਓ ਜੀ, ਹੜਾਂ ਦਾ ਮੁਆਵਜ਼ਾ ਪਹਿਲਾਂ ਹੜਾਂ ਦਾ।
ਜਦੋਂ ਦਸ ਦਿਨ ਮੰਡੀ ਦੇ ਬਹਿ ਕੇ ਮਸਰ ਖਾ ਕੇ ਉਦੋਂ ਬਾਅਦ ਮਿਲ ਜੂ।
ਪਹਿਲਾਂ ਹੜਾਂ ਦਾ ਮੁਆਵਜ਼ਾ ਦੇ ਦਿਓ ਜੀ, ਫੇਰ ਦੇ ਦੋਗੇ ਕਣਕ ਦਾ ਮੁਆਵਜ਼ਾ ਤੁਸੀਂ।
ਹੋਊਗਾ ਹੋਊਗਾ।
ਜੀਰੇ ਚ ਜੀਰੇ ਚ ਮੁੰਡਾ ਮੱਚ ਕੇ ਮਰ ਗਿਆ, ਇੱਕ ਇੱਕ ਦਾਖਲ ਹੈ।
ਦੱਸੋ ਕੀ ਕਰਤਾ?
ਉਹ ਵੀ ਮਰ ਗਿਆ ਜੀ, ਮਰ ਗਿਆ ਮੁੰਡਾ ਕੱਲ।
ਤੁਹਾਡੀ ਹੈ,
ਉਹ ਵੀ ਮਰ ਗਿਆ,
ਕੱਲ ਮਰ ਗਿਆ, ਦੋ ਮੁੰਡੇ ਮਰੇ ਨੇ।
ਤੁਹਾਡਾ ਜੀਰੇ ਦੇ ਵਿੱਚ ਅੱਗ ਤੇ ਮੱਚ ਗਿਆ।
ਸਰੇਆਮ ਗੋਲੀਆਂ ਵੱਜ ਰਹੀਆਂ ਨੇ।
ਆਪਣੇ ਦੱਸ
ਤੁਹਾਡਾ ਲੈਣ
ਗੱਲ ਕਰ ਲਓ। ਇਹ ਕੋਈ ਕਾਨੂੰਨ ਆ ਤੁਹਾਡੇ ਯਾਰ? ਤੁਸੀਂ ਜਿਹੜੀ ਗੱਲ ਗੱਲਾਂ ਜਵਾਬ ਦਿਓ, ਕਿਉਂ ਲੱਗ ਜਾਂਦੇ ਸਾਡੇ ਕਿਸਾਨਾਂ ਤੇ? ਆਓ ਇੱਧਰੋਂ, ਆਓ ਇੱਧਰੋਂ ਸਰ।
ਅੱਜ ਸਾਡੀ ਬੇਨਤੀ ਹੈ ਜੀ, ਜਦੋਂ ਅਸੀਂ ਦਿੱਲੀ ਜਾ ਰਹੇ ਸੀ, ਬਕਾਇਦਾ ਸਰਕਾਰ ਨੇ ਗੱਲ ਕਹੀ ਆ ਵੀ ਕਿਸਾਨ ਆਪਦੀ ਰਾਜਧਾਨੀ ਜਾਣ, ਦਿੱਲੀ ਨਹੀਂ ਜਾਣਗੇ, ਹੋਰ ਜਾਣਗੇ ਕਿੱਥੇ? ਵੀ ਲਾਹੌਰ ਜਾਣਗੇ। ਕਿਹਾ ਤੇ ਨਹੀਂ ਕਿਹਾ ਸੀ ਹੈਂ? ਭਗਵੰਤ ਮਾਨ ਸਾਹਿਬ ਨੇ ਕਿਹਾ ਤੇ ਨਹੀਂ ਕਿਹਾ?
ਹਾਂ, ਬਿਲਕੁਲ ਠੀਕ।
ਅੱਛਾ, ਉਦੋਂ ਬਾਅਦ ਕੀ ਕਾਰਨ ਹੋਇਆ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਟਰੈਲੀਆਂ ਆਹ ਚੱਕ ਕੇ ਧਰਨਾ ਸਮਾਪਤ ਕਰ ਇਹ ਟਰੈਲੀਆਂ ਤੇ ਅੱਗੇ ਆਉਣੇ, ਇਹਦਾ ਜਵਾਬ ਦਿਓ।
ਤੇ ਆਪਣੀਆਂ ਦੇਖੋ, ਜਦੋਂ ਆਪਾਂ ਧਰਨਾ ਲਾਇਆ, ਤੇਰਾਂ ਮਹੀਨੇ ਚੱਲਿਆ ਬਾਦਲ ਸਿੰਘ ਨੇ, ਅਸੀਂ ਵੀ ਉਹ 'ਚ ਸ਼ਾਮਲ ਰਹੇ।
ਹੂੰ ਉਦੋਂ ਤੁਸੀਂ ਲਾਹਾ ਲੈਣਾ ਸੀ, ਸਦਾ ਬਾਹਰ ਦੇ ਉਹ ਲਾਹਾ ਲੈਣਾ ਸੀ।
ਨਹੀਂ, ਲਾਹਾ ਨਹੀਂ ਨਹੀਂ, ਸੈਂਟਰ ਸੈਂਟਰ ਉੱਥੇ ਦਿੱਲੀ ਤੋਂ ਸਰਕਾਰ ਸੀ ਨਾ ਆਮ ਆਦਮੀ ਪਾਰਟੀ ਦੀ।
ਦਿੱਲੀ ਸਰਕਾਰ ਨਹੀਂ, ਤੁਸੀਂ ਇੱਥੇ ਪੰਜਾਬ ਸਰਕਾਰ ਬਣਾਉਣੀ ਸੀ।
ਦਿੱਲੀ ਦੀ ਸੁਣੋ, ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ, ਸੁਣ ਲਓ, ਕੇਜਰੀਵਾਲ ਸਾਹਿਬ ਦੀ ਸਰਕਾਰ ਨੇ ਜਿਸ ਵਕਤ ਕੇਂਦਰੀ ਸਰਕਾਰ ਨੇ ਕਿਹਾ ਵੀ ਅਸੀਂ ਸਟੇਡੀਅਮ ਨੂੰ ਜੇਲ੍ਹ 'ਚ ਬਦਲਣਾ ਹੈ, ਸਾਰੇ ਕਿਸਾਨ ਫੜ ਕੇ ਅੰਦਰ ਕਰਨੇ ਨਾ, ਤੇ ਕੇਜਰੀਵਾਲ ਸਾਹਿਬ ਕਹਿੰਦੇ ਬਿਲਕੁਲ ਅਸੀਂ ਪਰਮਿਸ਼ਨ ਨਹੀਂ ਦੇਵਾਂਗੇ।
ਇਹ ਤਾਂ ਜਵਾਬ ਹੈ ਨਹੀਂ ਚੰਗਾ, ਜਿਹੜਾ ਜਵਾਬ ਦੇਣਾ ਉਹਦਾ ਜਵਾਬ ਦੇਵੋ। ਹੂੰ
ਠੀਕ ਹੈ ਜੀ, ਲਾਈਟ ਦਾ ਪ੍ਰਬੰਧ ਕਰਕੇ ਦਿੱਤਾ, ਪਾਣੀ ਦਾ ਪ੍ਰਬੰਧ ਦਿੱਤਾ, ਅਸੀਂ ਸਾਰਾ ਕੁਝ।
ਇਹ ਜਿਹੜੇ ਪ੍ਰਬੰਧ ਨੇ, ਇਹ ਪ੍ਰਬੰਧ ਨੇ, ਮੇਰੀ ਗੱਲ ਸੁਣੋ, ਜਿਹੜੀ ਪੰਜਾਬ ਸਰਕਾਰ ਦੀ ਗੱਲ ਚੱਲਦੀ ਉੱਥੇ ਲਿਆਓ ਗੱਲ ਨੂੰ, ਮੁੜ ਤੋਂ ਉੱਧਰ ਦਿੱਲੀ ਵਾਲੇ ਪਾਸੇ ਨਾ ਜਾਓ।
ਪੰਜਾਬ ਸਰਕਾਰ ਨੇ, ਮਾਨ ਸਾਹਿਬ ਮਾਨ ਸਾਹਿਬ ਕਿਸਾਨਾਂ ਦੀਆਂ ਮੰਗਾਂ ਦੇ ਤਾਲੁਕ ਨਾਲ ਕੇਂਦਰ ਦੇ ਮੰਤਰੀ ਔਰ ਮਤਲਬ ਵੀ ਉਹਨਾਂ ਦੇ ਨੁਮਾਇੰਦਿਆਂ ਨਾਲ ਰਾਤ ਨੂੰ ਦੋ ਦੋ ਵਜੇ ਤੱਕ ਕਿਸਾਨ ਯੂਨੀਅਨ ਦੇ ਨਾਲ ਰਲ ਕੇ ਗੱਲਬਾਤ ਕਰਦੇ ਰਹੇ।
ਜਿਹੜੀ ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਬੈਠੇ ਸੀ, ਇਹ ਸਾਨੂੰ ਇਹ ਨਹੀਂ ਪਤਾ ਵੀ ਕਿਸਾਨ ਯੂਨੀਅਨ ਨਾਲ ਗੱਲ ਕਰਦਾ ਸੀ ਕਿ ਕੇਜਰੀਵਾਲ ਨੂੰ ਬਰੀ ਕਰਾਉਣ ਖਾਤਰ ਕਰਦਾ ਸੀ ਵੀ ਤੁਸੀਂ ਪੰਜਾਬ ਜਾਓ, ਅਸੀਂ ਡੰਡਾ ਫੇਰਦੇ ਆ ਕਿਸਾਨਾਂ ਤੇ, ਪੰਜਾਬ ਦੇ ਤੇ, ਵੀ ਤੁਸੀਂ ਨੂੰ ਕੋਈ ਹੱਥ ਨਹੀਂ ਲਾਊਗਾ।
ਨਹੀਂ, ਅਸੀਂ ਤਾਂ ਮਤਲਬ ਸ਼ੁਰੂ ਤੋਂ ਪਹਿਲੀ
ਇਹ ਇਹਦੀ ਖਾਤਰ ਫਿਰਦਾ ਸੀ, ਸਾਡੀ ਖਾਤਰ ਨਹੀਂ ਫਿਰਦਾ। ਜੇ ਆਹ ਤੁਹਾਡੀ ਗਲਤ ਫਹਿਮੀ ਆ, ਸਾਨੂੰ ਦੱਸ ਦਿਓ ਵੀ ਤੁਸੀਂ ਸਾਡਾ ਧਰਨਾ ਤੋਂ ਚੁਕਾਇਆ ਕਿਉਂ ਆ, ਤੁਹਾਨੂੰ ਕੋਈ ਡਿੱਕਾ ਕੀਤੀ ਪੰਜਾਬ ਸਰਕਾਰ ਨੂੰ?
ਫਿਰ ਨਹੀਂ, ਅਸੀਂ ਅਸੀਂ ਨਹਿਰੀ ਪਾਣੀ ਮਤਲਬ ਵੀ ਦੇ ਰਹੇ ਕਿਸਾਨਾਂ ਨੂੰ, ਬਿਜਲੀ ਤੁਹਾਨੂੰ ਦਿਨ ਚ ਦੇ ਰਹੇ ਹਾਂ, ਪੂਰੀ ਦੇ ਰਹੇ ਹਾਂ।
ਯਾਰ ਨਹਿਰੀ ਪਾਣੀ ਤਾਂ ਫੇਰ ਹੋਰ ਪਾਸੇ ਲੈਣਾ।
ਇਹ ਇਹ ਵੀ ਇਹ ਵੀ
ਤੁਸੀਂ ਹਜ਼ਾਰ ਹਜ਼ਾਰ ਰੁਪਇਆ ਕਰਕੇ ਤਨਖਾਹ ਗਏ ਤੇ ਕਿੱਧਰ ਗਿਆ ਉਹ ਹਜ਼ਾਰ ਰੁਪਇਆ?
ਉਹ ਵੀ ਦੇਵਾਂਗੇ।
ਕਦ ਦਮੋਗੇ?
ਪਹਿਲਾਂ ਤਾਂ ਬੋਲੇ ਨਹੀਂ ਤੁਸੀਂ ਨਾ, ਪਹਿਲਾਂ ਤੁਸੀਂ ਜਦ ਬਾਦਲ ਦੀ ਸਰਕਾਰ ਸੀ, ਕੈਪਟਨ ਦੀ ਸਰਕਾਰ, ਜਦ ਤਾਂ ਬੋਲੇ ਨਹੀਂ ਹੈ, ਕਿੱਥੇ ਨਹੀਂ ਬਣੇ ਦਿੱਤੀ।
ਤੇ ਸੱਤ ਸਾਲ ਹੋ ਗਏ, ਤਿੰਨ ਸਾਲ ਦੀ ਸਰਕਾਰ ਬਣ ਗਈ, ਕਿਉਂ ਨਹੀਂ ਬੋਲੇ? ਉਰੇ ਰਜਾ ਨਹੀਂ ਵੜਨ ਦਿੱਤੀ ਮੈਂ ਮੈਂ ਉਰੇ ਰਜਾ ਨਹੀਂ ਵੜਨ ਦਿੱਤੀ ਇਹ ਗੱਲ ਦੇ ਬਾਰੇ ਨੇ ਸਵਾਲ ਜਵਾਬ ਪੁੱਛਣੇ ਰਜਾ ਨੂੰ ਉਰੇ। ਆਹ ਤੁਹਾਡੀ ਗੱਲ ਗੱਲ ਹੈ ਐਮਐਲਏ ਸਾਹਿਬ, ਤੁਹਾਡੀ ਬੋਲੀ ਸਹੀ ਨਹੀਂ ਹੈਗੀ,
ਸਵਾਲ ਜਵਾਬ ਤਾਂ ਕਰ ਸਕਦੇ ਆ ਜੀ,
ਇਹ ਵੀ ਉਦੋਂ ਵੀ ਉਦੋਂ ਵੀ ਤੁਹਾਨੂੰ ਉਦੋਂ ਵੀ ਬੋਲਣਾ ਚਾਹੀਦਾ ਸੀ, ਉਦੋਂ ਵੀ ਬੋਲਣਾ ਚਾਹੀਦਾ, ਉਦੋਂ ਵੀ ਬੋਲਣਾ
ਤੁਹਾਡੇ ਡੰਡੇ ਵਾਲੀ ਬੋਲੀ ਆਉਂਦੀ। ਤੁਸੀਂ ਕਹਿੰਦੇ ਡੰਡਾ ਚਾੜ ਕੇ ਅਸੀਂ ਗੱਲ ਕਰ ਲਾਂਗੇ। ਐਮਐਲਏ ਸਾਹਿਬ, ਤੁਸੀਂ ਬੋਲੀ ਗਲਤ ਕਰ ਰਹੇ ਹੋਗੇ।
ਸਵਾਲ
ਤੁਸੀਂ ਐਮਐਲਏ ਸਾਹਿਬ
ਚਾਹੀਦਾ,
ਸਵਾਲ ਜਵਾਬ ਤਾਂ ਕਰ ਸਕਦੇ ਆ ਜੀ ਅਸੀਂ।
ਬੋਲੀ ਗਲਤ ਕਰ ਰਹੇ ਹੋਗੇ।
ਉਦੋਂ ਵੀ ਬੋਲਣਾ ਚਾਹੀਦਾ, ਉਹ ਉਦੋਂ ਵੀ ਬੋਲਣਾ ਚਾਹੀਦਾ।
ਅਸੀਂ ਪਿਆਰ ਨਾਲ ਗੱਲ ਕਰਦੇ ਹਾਂ, ਕਿਸਾਨਾਂ ਦੀ ਗੱਲ ਕਰਦੇ ਹਾਂ, ਬਿਲਕੁਲ ਨਹੀਂ ਅੰਦਰ ਵੜਨ ਦਿੰਦੇ। ਬੋਲੋ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ।
ਬੋਲਾਂਗੇ। ਉਦੋਂ ਵੀ ਬੋਲੋ ਨਾ।
ਨਹੀਂ ਵੜਨ ਦਿੰਦੇ ਸੀ, ਨਹੀਂ ਵੜਨ ਦਿੰਦੇ, ਟਰਾਲੀ ਚੋਰ ਮੁਰਦਾਬਾਦ। ਇੱਥੇ ਖੂਨ ਖਰਾਬਾ ਹੋ ਜਾਊਗਾ, ਨਹੀਂ ਅਸੀਂ ਵੜਨ। ਜਵਾਬ ਦਿਓ,
ਟਰਾਲੀ ਚੋਰ ਮੁਰਦਾਬਾਦ,
ਇਹ ਕੋਈ ਗੱਲਾਂ ਨੇ?
ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ,
ਨੂਰ ਚੋਰ ਮੁਰਦਾਬਾਦ।
ਨਹੀਂ, ਤੁਸੀਂ ਇਹਦਾ ਮਤਲਬ ਹੈ ਨਹੀਂ।
ਜਵਾਬ ਦਿਓ, ਇਹ ਜਵਾਬ ਬਹੁਤ ਨੇ।
ਆਮ ਆਦਮੀ ਪਾਰਟੀ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ।
ਕਰੋ ਗੱਲ। ਇੱਕ ਮਿੰਟ, ਦੂਜੀ ਗੱਲ, ਦੂਜਾ ਸਵਾਲ, ਦੂਜਾ ਸਵਾਲ।
ਜਵਾਬ ਦੇਣ ਨਹੀਂ ਜੇ ਜਵਾਬ
ਕੰਮ ਨਹੀਂ ਹੋਣਾ, ਵਿਰੋਧ ਤਾਂ ਇਸੇ ਤਰ੍ਹਾਂ ਹੀ ਹੋਊਗਾ।
ਆ ਮਾੜੀਆਂ ਮੰਗਾਂ ਬੋਲੋ, ਮੰਗਾਂ।
ਸਾਨੂੰ ਇਹਨਾਂ ਦੇ ਮੁੱਖ ਮੰਤਰੀ ਨੇ, ਸੀਐਮ ਨੇ ਕਿਹਾ ਵੀ ਸਾਨੂੰ ਸਵਾਲ ਕਰਿਆ ਕਰੋ।
ਐਮਐਲਏ ਸਾਹਿਬ, ਦੇ ਵਿੱਚ ਮੁੰਡਾ ਚਿੱਟਾ ਵੇਚਦਾ ਫੜਿਆ, ਉੱਤੇ ਕੀ ਕਾਰਵਾਈ ਹੈ?
ਅਸੀਂ ਸਵਾਲ ਕਰ ਰਹੇ ਸਾਨੂੰ ਸਵਾਲ ਕਰਨ ਨੂੰ ਸੀਐਮ ਨੇ ਕਿਹਾ ਹੋਇਆ।
ਉਹਦੀ ਕੋਠੀ ਦਾ ਕੀ ਬਣਿਆ?
ਆਹ ਜ਼ਮੀਨ ਬਣਾਈ ਬੈਠੇ ਡੇਢ ਦੋ ਸੌ ਵਿਕੇ, ਡੇਢ ਸੌ ਵਿਕੇ ਜ਼ਮੀਨ ਬਣਾਈ ਬੈਠੇ।
ਇਹਨੂੰ ਕਹਿਣਾ ਇਹ ਜਵਾਬ ਦੇਣੇ ਜੇਲ੍ਹ ਜਾਓ। ਐਮਐਲਏ ਸਾਹਿਬ, ਤੁਸੀਂ ਵੀ ਨਾ ਗੱਲ ਕਰੋ, ਇੰਨੀ ਗੱਲ ਤੁਸੀਂ ਵੀ ਨਾ ਕਰੋ, ਗਰਮੀ ਚ ਆਓ।
ਆਹ ਮੰਡੀ, ਆਹ ਮੰਡੀ ਦੀ ਕਣਕ ਰੋਲ ਰਹੀ ਆ ਇਹ ਤੁਹਾਡੇ ਏਰੀਆ 'ਚ।
ਆਹ ਗੱਲ ਨਾ ਕਰੋ, ਮੈਂ
ਇਹ ਤਾਂ ਤੁਸੀਂ ਮਾਰ ਲਓ ਜਿਹੜੇ ਲਾਠੀਆਂ ਮਾਰਨੀਆਂ ਨੇ, ਨਹੀਂ ਪਾਸੇ ਹੁੰਦੇ।
ਆਹ ਨਾ ਗੱਲ ਕਰੋ। ਐਮਐਲਏ ਤਾਂ ਨੂੰ ਹੋਰ ਦਿਖਾਓ, ਮੈਂ ਐਮਐਲਏ ਨੂੰ ਬਾਤ ਨਹੀਂ ਕਰਦਾ।
ਉਹ ਤੁਸੀਂ ਸਾਨੂੰ ਉਹ ਤੁਸੀਂ ਸਾਨੂੰ ਅੱਖਾਂ ਨਾ ਕੱਢੋ, ਸਾਨੂੰ ਅੱਖਾਂ ਨਾ ਕੱਢੋ।
ਐਮਐਲਏ ਕਹਿੰਦਾ ਵੀ ਐਮਐਲਏ ਮੈਂ ਤੂੰ ਹੋਵਾਂਗਾ। ਮਾਰੋ ਸਾਡੇ ਗੋਲੀਆਂ, ਕੀ ਗੱਲ ਹੈ ਇਹ? ਗੋਲੀਆਂ ਮਾਰੋ ਸਾਨੂੰ।
ਨਹੀਂ, ਉਹ ਨਹੀਂ।
ਕੋਈ ਐਮਐਲਏ ਮੈਂ ਯਾਰ ਤੁਹਾਡੇ ਨਾਲ ਸਤਿਕਾਰ ਕਰਦਾ। ਫਿਰ ਚਿੱਟੇ ਦਾ ਕਰਿਆ ਕੀ ਆ ਤੁਸੀਂ ਚਿੱਟੇ ਦਾ?
ਐਮਐਲਏ ਸਾਹਿਬ, ਸਾਨੂੰ ਅੱਖਾਂ ਨਾ ਕੱਢੋ, ਸਾਨੂੰ ਅੱਖਾਂ ਕੱਢ ਕੇ ਡਰਾਓ ਨਾ, ਸਾਡੇ ਸਵਾਲਾਂ ਦਾ ਜਵਾਬ ਦਿਓ।
ਸਾਨੂੰ ਦੱਸੋ ਵੀ ਕਰਿਆ ਦਾ ਬੰਦਾ ਚਿੱਟਾ ਕਿਹਨੇ ਚਲਾਇਆ?
ਸ਼ਡਿਊਲ ਬਣਿਆ ਹੋਇਆ।
ਕਦੋਂ ਚੱਲੂ?
ਸਾਰੀ ਇਨਕੁਆਇਰੀ ਤੇਰੇ ਸਾਹਮਣੇ
ਚੱਲਿਆ ਤਾਂ ਐਸਐਚਓ ਕੁੜੀ ਤੇ ਨਹੀਂ ਹੈਗਾ।
ਫਿਰ ਉਹ ਉਹ ਹੌਲਦਾਰ ਜਾ ਕੇ
ਜਿਹੜੀ ਪੁਲਿਸ ਵਾਲੀ ਕੁੜੀ
ਪੀਲਾ ਪੰਜਾ ਉਹ ਖਤਮ ਹੋ
ਉਹਦਾ ਪੀਲਾ ਪੰਜਾ ਖਤਮ ਆ।
ਡਿਪਟੀ ਸਾਹਿਬ, ਉਹਨਾਂ ਨੂੰ
ਨਸ਼ਾ ਨਾਲ ਨਹੀਂ ਖੜਦੇ,
ਫੜੀ ਆ ਪੁਲਿਸ ਵਾਲੀ, ਉਹਨੇ ਚਲਾਇਆ ਸੀ।
ਜਿਨ੍ਹਾਂ ਦਾ ਬੇਨਜਾਇਜ਼ ਹੁੰਦਾ, ਜਿਹਦਾ ਕੁਰਕੀ ਹੁੰਦੀ ਆ, ਉੱਥੇ ਖੜਦੇ ਆ। ਜਿੱਥੇ ਕਿਸੇ ਜ਼ਿਮੀਂਦਾਰ ਦੀ ਕੁਰਕੀ ਕਰਦਾ, ਗਰੀਬ ਦੀ ਕਰਦਾ, ਉੱਥੇ ਖੜਦੇ ਆ।
ਉਹਨਾਂ ਨੂੰ ਜਾ ਕੇ ਉੱਥੇ
ਐਮਐਲਏ ਸਾਹਿਬ ਨੂੰ ਗੱਲ ਕਰਨ ਦਿਓ।
ਉਹ ਬੋਲਣਾ, ਤੁਸੀਂ ਕਿਉਂ ਬੋਲਦੇ ਵਿਚਾਰੇ?
ਸਾਡਾ ਵੀ ਐਮਐਲਏ, ਸਾਡਾ ਵੀ ਹੱਕ ਹੈ।
ਹੱਕ ਡੀਏਪੀ ਰੋਕਿਆ ਸਾਡਾ ਮੁੰਡਾ।
ਅਸੀਂ ਵੋਟਾਂ ਪਾਈਆਂ ਨੇ ਐਮਐਲਏ ਸਾਹਿਬ ਨੂੰ।
ਭੁੱਲਰ ਦਾ ਸੈਕਟਰੀ ਡੀਏਪੀ ਲਿਆਇਆ, ਬੰਦਾ ਨੱਪ ਕੇ ਪੁਲਿਸ ਨੇ ਚੱਕ ਕੇ ਜੇਲ੍ਹ ਚ।
ਸਾਰੇ ਗਾਉਂ ਤੋਂ
ਆਵਾਂਗੇ ਮੇਰੀ ਨੋਟਿਸ ਹੁਣ ਲਿਆਂਦਾ ਸਾਨੂੰ ਚੱਕਣ ਨੰਬਰ ਇੱਕ ਨੰਬਰ ਇੱਕ
ਰਾਤਾਂ
ਮੈਂ ਉਹੀ ਤਾਂ ਗੱਲ ਹੈ। ਨੰਬਰ ਇੱਕ ਧਿਆਨ ਜਿਹੜਾ ਵੀ ਆਉਂਦਾ ਹੈ, ਮੈਂ ਗੱਲ ਸੁਣਦਾ ਤੇ ਉੱਤੇ ਅਮਲ ਕਰਦਾ।
ਚਾਰ ਦੀ ਕੇ ਲੰਗੀ ਹੋਵੇ ਜੇ ਇੱਕ ਲੰਗਾ ਕੁੱਟ ਕੇ ਮਾਰ ਪਰ ਨਹੀਂ ਸਾਡੇ
ਨਾ ਕਰਦਾ।
ਜਿੰਦਾਬਾਦ! ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਚਾਹ ਪੱਤੀ ਚੋਰ ਮੁਰਦਾਬਾਦ! ਮੁਰਦਾਬਾਦ! ਚੱਪਲ ਚੋਰ ਮੁਰਦਾਬਾਦ! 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 ਜਿੰਦਾਬਾਦ!
ਕਿਸਾਨ।
ਸਾਥੀਓ, ਇਹਨਾਂ ਕੋਲੇ ਕੋਈ ਜਵਾਬ ਦਾ ਸਵਾਲ ਨਹੀਂ ਹੈਗਾ।
ਨਹੀਂ ਮਿਲਿਆ, ਦੱਸੋ ਕਿਹੜਾ ਮਿਲਿਆ?
ਜੇ ਕੋਈ ਇਹਨਾਂ ਦਾ ਪੁੱਛਦੇ ਵੀ ਆਹ ਜ਼ਬਰ ਹੋਇਆ ਮੇਰੇ ਇਲਾਕੇ 'ਚ ਨਹੀਂ, ਗਾਹਾਂ ਨੂੰ ਕੰਨ ਖੋਲ ਕੇ ਸੁਣ ਲਓ ਵੀ ਇਸ ਇਲਾਕੇ ਤੋਂ ਵੋਟਾਂ ਵੀ ਨਹੀਂ ਪਾਉਣੀਆਂ ਚਾਹੀਦੀਆਂ ਇਹਨਾਂ ਟਰਾਲੀ ਚੋਰਾਂ ਨੂੰ। ਹਰ ਇੱਕ ਪਿੰਡ ਦੇ ਵਿੱਚ ਪਿੰਡ ਪਿੰਡ ਦਾ ਗੱਡ ਕੇ ਵਿਰੋਧ ਕਰੋ, ਇਹਨਾਂ ਤੋਂ ਸਵਾਲ ਲਵੋ, ਇਹਨਾਂ ਦੇ ਸਵਾਲਾਂ ਦੇ ਉੱਤਰ ਲਵੋ।
ਅਸੀਂ ਮਲੇਰਕੋਟਲੇ ਕੁਰਕੀ ਰੋਕੀਆਂ, ਪਰਿਵਾਰ ਨੇ ਤੇਲ ਪਾ ਲਿਆ, ਐਮਐਲਏ ਸਾਹਿਬ ਪਹੁੰਚੇ ਨਹੀਂ।
ਇਹ ਸਿਰਫ
ਅਸੀਂ ਚਾਰ ਦਿਨ ਬੈਠੇ ਰਹੇ ਆ।
ਕਾਗਜ਼ਾਂ ਦੀ ਕਰੰਸੀ ਲੈ ਕੇ ਆਏ ਹੋਏ ਨੇ,
ਐਮਐਲਏ ਸਾਹਿਬ ਦਾ ਏਰੀਆ ਉਹ ਮਲੇਰਕੋਟਲੇ ਜਿਹੜੀ ਕੁਰਕੀ ਰੋਕੀ ਆ।
ਟੀਚਰਾਂ ਦੇ ਡਾਂਗਾਂ ਪੈਂਦੀਆਂ ਨੇ, ਮਜ਼ਦੂਰਾਂ ਦੇ ਡਾਂਗਾਂ ਪੈਂਦੀਆਂ ਨੇ।
ਸਾਡੀ ਭਰਾ ਸਮਾਜ ਸਾਡੇ ਸਕੂਟਰ ਤੇ
ਇੱਕੋ ਇੱਕ ਮਹਿਕਮਾ ਜਿਹੜਾ ਆਪਾਂ ਇਕੱਲਾ ਪੁਲਿਸ ਵਾਲਾ ਸੁੱਖ ਦੀ ਨੀਂਦ ਆ ਗਿਆ, ਉਹ ਇਹਨਾਂ ਦੀ ਰਾਖੀ ਤੇ ਆ।
ਸਾਡਾ ਮੋਟਰਸਾਈਕਲ
ਹਾਂ,
ਬਾਕੀ ਸਾਰੇ ਮਹਿਕਮੇ ਦਾ ਬੁਰਾ ਹਾਲ ਆ। ਬਿਜਲੀ ਬੋਰਡ 'ਚ ਵਗ ਜਾਓ, ਸਕੂਲਾਂ 'ਚ ਵਗ ਜਾਓ।
ਕਿੱਥੇ ਗਰਦੌਰੀਆਂ ਹੋ ਗਈਆਂ?
ਉਹਦੇ ਹਾਂ, ਉਹਦਾ ਚੱਲ ਰਿਹਾ, ਉਹਦਾ ਆਰਡਰ ਹੋ ਗਏ ਡੀਸੀ ਸਾਹਿਬ ਨੇ।
ਕੀ ਚੱਲਦਾ? ਕਿੱਥੇ ਗਰਦੌਰੀ? ਆਪਣੇ ਇਲਾਕੇ ਤੋਂ ਗਰਦੌਰੀ ਹੋ ਗਈ,
ਸੁਣ ਤਾਂ ਲਓ ਨਾ ਜੀ,
ਆਪਣੇ ਇਲਾਕੇ ਗਰਦੌਰੀ ਦੱਸੋ ਕਿੱਥੇ ਆ?
ਸੁਣ ਤਾਂ ਲਓ ਨਾ ਜੀ। ਉਹਦੇ ਨਾਲ ਕੱਲ ਸੁਣੋ ਜੀ ਭੈਣ ਜੀ, ਸੁਣਿਓ ਭੈਣ ਜੀ, ਸੁਣਿਓ।
ਹਾਂ, ਮੁੱਖ ਮੰਤਰੀ ਨਾਲ ਦਾ ਹੋਵੇ, ਕਿਸਾਨਾਂ ਦੀ ਫਾਈਲ ਨੂੰ ਆਈਪੀ ਹੋਵੇ।
ਆ ਮਲੇਰਕੋਟਲੇ ਸਕੂਟਰੀ ਚੋਰੀ ਹੋ ਗਈ ਡੀਸੀ ਦਫ਼ਤਰ ਮੂਹਰੋਂ।
ਉਹਦੇ ਲਈ ਕੱਲ ਮੰਤਰੀ ਸਾਹਿਬ ਵੀ ਆਏ ਤੇ ਡੀਸੀ ਸਾਹਿਬ ਨੇ ਉਹਦੇ ਲਈ
ਉਹ ਸਾਡਾ ਪ੍ਰਸ਼ਾਸਨ ਮਲੇਰਕੋਟਲੇ ਸਕੂਟਰੀ ਚੋਰੀ ਹੋਈ ਆ ਡੀਸੀ ਦਫ਼ਤਰ ਮੂਹਰੋਂ, ਸਾਨੂੰ ਸਕੂਟਰੀ ਤੱਕ ਨਹੀਂ ਮਿਲੀ ਸਾਡੀ।
ਉਹਦੇ ਲਈ ਆਰਡਰ ਜਾਰੀ ਹੋ ਗਏ। ਜਿਨ੍ਹਾਂ ਵੀ ਕਿਸਾਨਾਂ ਦਾ ਨੁਕਸਾਨ ਹੈ, ਉਹਨਾਂ ਨੂੰ ਉਹਨਾਂ ਦੀ ਭਰਪਾਈ ਕਰਾਂਗੇ।
ਉਹਦਾ ਜਾਣ ਕੇ ਚਕਾਈ ਤੀ ਵੀ ਐਮਐਲਏ ਦੇ ਗੇਟ।